ਆਉਂ ਜੇ ਮੈਂ ਕਹਿੰਦੀ ਤੇ ਇਹਨਾਂ ਨੇ ਗੱਡੀ ਵੀ ਲੈ ਆਉਣੀ ਸੀ, ਮੋਟਰਸਾਈਕਲ ਵੀ ਲੈ ਆਉਣਾ ਸੀ, ਪਰ ਮੈਂ ਵੇਖਣਾ ਚਾਹੁੰਦੀ ਹਾਂ ਜਿਹੜੀ ਵੱਡੀ ਗੱਲਾਂ ਕਰਦੀ, ਕਹਿੰਦੀ ਮੈਂ ਉਹ ਕਰ ਲੈਣੀ ਤੇ ਆਹ ਕਰ ਲੈਣੀ। ਦੇਖਾਂਗੀ ਚੱਲ ਕੇ ਕਿੰਨੀ ਕੁ ਸਫਾਈ ਕਰੇ। ਕਹਿੰਦੀਆਂ ਅਸੀਂ ਸਫਾਈ ਬੜੀ ਰੱਖਦੀਆਂ, ਅਸੀਂ ਉਹ ਬੜਾ ਕਰਦੀਆਂ। ਕੋਈ ਨਾ, ਅੱਜ ਵੇਖਾਂਗੀ ਕੀ ਕੁਛ ਬਣਾਉਂਦੀਆਂ। ਅਸੀਂ ਤਾਂ ਸਾਰਾ ਕੁਛ ਐਡਾ ਸਵਾਦ ਬਣਾਉਂਦੀਆਂ, ਚੰਗੀ ਚੀਜ਼ ਬਣਾਉਂਦੀਆਂ। ਭੂਆ ਜੀ, ਤੇ ਤੁਸੀਂ ਤਾਂ ਚੰਗੀ ਚੀਜ਼ ਹੀ ਨੀ ਤੁਹਾਡੇ ਘਰੇ ਬਣਦੀ। ਕੋਈ ਨਾ, ਅੱਜ ਵੇਖ ਲਾਂਗੀ ਵੱਡੀਆਂ ਤੇ ਮੈਂ ਸਾਰਾ ਕੁਛ ਕੀ ਕੁਛ ਬਣਾਉਂਦੀਆਂ। ਚਲੋ ਅੱਪੜ ਗਏ ਤਾਂ ਸਹੀ। ਦੇਖਦੀ ਹਾਂ ਕੰਮ ਕਾਰ ਵੀ ਕਰਦੀਆਂ ਕਿ ਐਵੇਂ ਗੱਲਾਂ ਹੀ ਮਾਰਦੀਆਂ, ਕਿ ਮੁਸ਼ਕ ਹੀ ਮਾਰਦੀ ਵੀ ਘਰੇ ਬਾਹਰ ਜਾ ਕੇ ਚਾਵੜਾਂ ਹੀ ਕਰਦੀਆਂ ਐਵੇਂ। ਬਾਹਰ ਜਾ ਇਹ ਜਿਹੀਆਂ ਜਿਹੜੀਆਂ ਹੁੰਦੀਆਂ ਕਰਨ ਜੋਗੀਆਂ ਕੁਛ ਨਹੀਂ ਹੁੰਦੀਆਂ, ਐਵੇਂ ਚਾਵੜਾਂ ਹੀ ਕਰਨਾ। ਤੇ ਜਦੋਂ ਮੇਰੀ ਮਾਂ ਜਿਉਂਦੀ ਸੀ ਨਾ, ਬਹੁਤ ਕੰਮ ਕਰਦੀ ਸੀ ਘਰ ਦਾ। ਮੈਂ ਤੇ ਮੇਰੀ ਮਾਂ ਹੁੰਦੀ ਸੀ, ਘਰ ਚਮਕਾ ਕੇ ਰੱਖਦੀਆਂ ਸੀ ਐਡਾ ਸੋਹਣਾ, ਕਦੇ ਮੱਖੀ ਨੀ ਬਹਿਣ ਦਿੰਦੀ ਸੀ, ਇੰਨਾ ਸੋਹਣਾ। ਮਗਰੋਂ ਪਤਾ ਨੀ ਕੀ ਘਰ ਦਾ ਹਾਲ, ਜਾ ਕੇ ਵੇਖਦੀ ਆ ਸੁਚੱਜੀਆਂ ਦਾ ਕੰਮ ਕਿੰਨਾ ਕੁ ਸੁਚੱਜਾ ਕਰਦੀਆਂ ਨੇ। ਬਾਹਰ ਜਾ ਕੇ ਤੇ ਬਹੁਤ ਵੱਡੀ ਚਾਵੜਾ ਮਾਰਦੀ, ਮੈਂ ਭੂਆ ਜੀ ਐਂ ਕਰਦੀ ਆ, ਮੈਂ ਭੂਆ ਜੀ ਐਂ ਕਰਦੀ ਆ। ਕੋਈ ਨਾ, ਅੱਜ ਦੇਖ ਲੈਂਦੀ ਆ ਇਹਨਾਂ ਦਾ ਪਾਈ ਪਾੜਾ ਕੀ ਕਰਦੀਆਂ ਤੇ ਕੀ ਨਹੀਂ ਕਰਦੀਆਂ। ਐਵੇਂ ਗੱਲਾਂ ਹੀ ਬਣਾਉਂਦੀਆਂ ਨੇ ਕਿ ਕੁਛ ਕਰਦੀਆਂ ਵੀ ਨੇ। ਬੜੀ ਸੋਹਣੀ ਪੰਜੀਰੀ ਬਣਾਉਣੀ ਆ, ਬਦਾਮ ਪਾਉਣੀ ਆ, ਕਾਜੂ ਪਾਉਣੀ ਆ, ਕੁਛ ਪਾਉਂਦੀਆਂ ਕਿ ਨਹੀਂ ਪਾਉਂਦੀਆਂ। ਐਵੇਂ ਗੱਲਾਂ ਦਾ ਹੀ ਕੜਾਹ ਬਣਾਉਂਦੀਆਂ ਕਿ ਖਰੇ ਸੱਚੀ ਕਰਦੀਆਂ ਕੁਛ। ਬਸ ਐਵੇਂ ਹੀ ਆ, ਮੈਨੂੰ ਲੱਗਦਾ ਚਾਵੜਾਂ ਹੀ ਕਰਦੀਆਂ ਨੇ। ਕੋਈ ਨਾ, ਅੱਪੜ ਜਾਂਗੀ, ਹੁਣ ਦੇਖੂੰਗੀ ਕੀ ਖਾਣ ਨੂੰ ਮੇਰੇ ਭਲਾ ਬਣਾ ਕੇ ਮੇਰੇ ਅੱਗੇ ਰੱਖਦੀਆਂ ਨੇ। ਚੱਲ ਕੋਈ ਨਾ, ਇਸ ਦੀ ਘਰ ਦੀ ਧੀ ਸਾਂ ਖਰੇ, ਹੁਣ ਜਾਂਦਿਆਂ ਨੂੰ ਉਹ ਕੰਮ ਜਿਹੜਾ ਸੀ ਉਹ ਵਿਗੜ ਗਿਆ। ਚੱਲ ਚੱਲ ਕੇ ਦੇਖਦੀ ਆ, ਕੋਈ ਨਾ, ਚਲੋ।
ਹਾਏ ਮੰਮੀ, ਆ ਕੀ ਆ? ਭੂਆ ਕਿੱਧਰੋਂ ਤੁਰੀ ਜਾਂਦੀ ਆ?
ਕਿਹੜੀ ਭੂਆ?
ਓਏ ਇੱਕ ਭੂਆ ਹੈਗੀ ਆ ਫਲੇਰਾਂ ਵਾਲੀ।
ਅੱਛਾ, ਹਾਏ, ਉਹ ਕਿੱਧਰ ਆਂਦੀ ਪਈ? ਉਹ ਤਾਂ ਲਹੂ ਪੂਰਾ ਪੀਵੂਗੀ, ਵੇਖੀ।
ਹੋਰ ਕੀ, ਇਹ ਨਹੀਂ ਜਾਂਦੀ ਦੋ ਚਾਰ ਦਿਨ।
ਉਹ ਤਾਂ ਕ- ਉਹ ਤਾਂ ਸਮਾਕ ਖਾ ਲੇਗੀ। ਕਦੇ ਕਹੇਗੀ ਆਵੇ ਗੰਦ ਵੱਜਿਆ ਵਾ, ਕਦੇ ਕਹੇਗੀ ਇੱਥੋਂ ਸਫਾਈ ਕਰੋ ਤੇ ਕਦੇ ਕਹੇਗੀ ਇੱਥੋਂ ਕਰੋ। ਇਹ ਨਹੀਂ।
ਚੰਗਾ ਲਹੂ ਪੀ ਕੇ ਜਾਊਗੀ ਇੱਥੋਂ, ਵੇਖੀ ਚੱਲੀ।
ਹਾਏ ਹਾਏ, ਤੇ ਤੇ ਬੀਬੀ ਕਹਿੰਦੇ ਹੁੰਦੇ ਵੀ ਨਾ, ਮੇਰੀ ਸੱਸ ਕੇ ਜਦੋਂ ਹੁੰਦੇ ਸੀ ਉਦੋਂ ਵੀ ਬੜਾ ਦਿਮਾਗ ਉਹਨਾਂ ਦਾ ਖਾਂਦੀ ਹੁੰਦੀ ਸੀਗੀ। ਕਦੇ ਕਹੇਗੀ ਆਵੇ।
ਤੇ ਜਿਹੜੀ ਬੁੜੀ ਉਦੋਂ ਨਹੀਂ ਹਟੀ, ਹੁਣ ਕਦੋਂ ਹਟ ਜੂਗੀ? ਇੰਨਾ ਹੀ ਸਦੀਆਂ ਨਹੀਂ ਹੋ ਗਈਆਂ, ਉਦੋਂ ਨਹੀਂ ਹਟਦੀ।
ਉਹ ਤੂੰ ਛੇਤੀ ਮਾੜੇ ਥੱਲੇ ਆਇਆ, ਉਹਦੇ ਜੋਗੇ ਕੋਈ ਮੰਜਾ ਮੁੰਜਾ ਡਾਹ ਦੇ ਤੇ ਮੈਂ ਮੰਜੇ ਤੇ ਕੱਪੜੇ ਪਏ, ਸਫਾਈ ਸਫੂਈ ਮਾੜੀ ਮੋਟੀ।
ਓਏ ਆਹੋ, ਆ ਨਾਲ ਉਹਨੂੰ ਵੀ ਚੱਕ ਕੇ ਚੱਕ ਆਹੋ, ਨਾਲੇ ਇੱਕ ਨਾ ਸਾਈਕਲ ਹੀ ਪਈ ਹੋਣੀ ਆ, ਉਹਨੂੰ ਚੱਕ ਕੇ ਪਿੱਛੇ ਰੱਖ ਦੇ। ਪਹਿਲਾਂ ਆ ਕੇ ਉਹਦੀ ਇੱਥੋਂ ਸਾਈਕਲ ਤੇ ਨਿਗਾਹ ਪੈ ਜਾਣੀ, ਪਹਿਲਾਂ ਹੀ ਉਹਨੇ ਬੂਹੇ ਤੋਂ ਆਉਂਦਿਆਂ ਹੀ ਬੋਲਣਾ ਸ਼ੁਰੂ ਕਰ ਦੇਣਾ, ਵੇਖੀ।
ਹੋਰ ਉਹਨੇ ਕਹਿਣਾ ਕਿੱਥੇ ਅੰਦਰ ਕਵਾੜ ਰੱਖ ਛੱਡਿਆ, ਜੇ ਲੋਕੀ ਬਾਹਰ ਰੱਖਦੇ ਤੇ ਉਹਨੇ ਕਹਿਣਾ ਤੁਸੀਂ ਅੰਦਰ ਰੱਖ ਛੱਡ। ਜਦੋਂ ਉਹ ਘਰੇ ਆ ਗਈ ਨਾ, ਉਹਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਤੈਨੂੰ ਪੈਰੀ ਹੱਥ ਲਾਉਣਾ ਜੇ। ਇਹ ਨਾ ਹੋਵੇ ਕਿਤੇ ਅੰਦਰ ਹੀ ਵੜ ਜੇ ਤੇ ਉਹਨੇ ਕਹਿਣਾ ਘਰੇ ਮੈਨੂੰ ਵੇਖ ਕੇ ਨੱਕ ਮੂੰਹ ਵੱਟ ਲਿਆ ਤੇ ਅੰਦਰ ਵੜ ਗਏ ਸਾਰੇ।
ਨਹੀਂ ਨਹੀਂ ਮਾਤਾ, ਸਾਨੂੰ ਇੰਨੀ ਕੁ ਤਾਂ ਅਕਲ ਹੈਗੀ ਆ ਵੀ ਕਿਸੇ ਨੂੰ ਕਿਹਨੂੰ ਬੁਲਾਉਣਾ ਹੈ, ਕਿਹਨੂੰ ਨਹੀਂ ਬੁਲਾਉਣਾ। ਹੁਣ ਅਸੀਂ ਆਪਦੀ ਭੂਆ ਨੂੰ ਬੁਲਾ ਤਾਂ ਲਵਾਂਗੇ। ਹਾਂ, ਮੈਂ ਮੰਨਦਾ ਵੀ ਉਹ ਐਵੇਂ ਖਿੱਚ ਖਿੱਚ ਕਰਦੀ ਰਹਿੰਦੀ ਆ, ਪਰ ਚੱਲ ਸਾਡੀ ਭੂਆ, ਬੁਲਾਉਣਾ ਤਾਂ ਹੁਣ ਉਹਨੂੰ ਹੈਗਾ ਹੀ ਆ।
ਉਹਨਾਂ ਨੇ ਇੱਕੋ ਟੁੱਕਾ ਕੱਢੀ ਜਾਣਾ, ਇੱਥੇ ਆ ਨੀ ਗਾ, ਇੱਥੇ ਆ ਨੀ ਗਾ, ਇੱਥੇ ਆ ਨੀ ਗਾ। ਵੇਖੀ ਕਿੰਨੀਆਂ ਗੱਲਾਂ ਕਰਦੀ ਹੁਣ।
ਉਹੀ ਗੱਲ।
ਤੂੰ ਮਾੜਾ ਜਿਹਾ ਛੇਤੀ ਥੱਲੇ ਆਇਆ ਤੇ ਮਾੜੇ ਮੰਜੇ ਤੇ ਮੈਂ ਸਫਾਈ ਕਰਦਾ, ਉਹਨੂੰ ਉੱਥੇ ਮੰਜੇ ਤੇ ਬਹਾ ਆਈ ਨਾ ਜਾਵੇ ਵੀ ਜਿੱਦਾਂ ਮੇਰੀ ਮਾਂ ਜੀਂਦੀ ਸੀ ਨਾ ਤੇ ਉਹਦਾ ਕਿੰਨੀ ਕਦਰ ਸੀਗੀ, ਹੁਣ ਵੀ ਆਪਾਂ ਉਵੇਂ ਹੀ ਉਹਦੀ ਕਦਰ ਕਰਨੀ, ਇਹ ਨਾ ਹੋਵੇ ਵੀ ਮਨ ਚ ਉਹਦੇ ਕਿਤੇ ਜਾਵੇ, ਸਮਝ ਗਿਆ ਨਾ?
ਯਾਰ ਓਏ ਆਹੋ, ਕਦਰ ਉਹਦੀ ਕਰੀ ਦੀ ਤੇ ਹੈਗੀ ਆ, ਹੋਰ ਕਿੰਨੀ ਕੁ ਕਦਰ ਕਰਨੀ ਆ ਉਹਦੀ?
ਤੈਨੂੰ ਮੈਂ ਚੱਲ ਕੋਈ ਨੀ ਪੁੱਤ, ਮਾਨ ਤਾਨ ਕਰਨਾ ਚਾਹੀਦਾ, ਵੱਡੀ ਆਪਣੇ ਤੋਂ ਫੇਰ ਵੀ ਕੋਈ ਨੀ, ਮਾੜਾ ਮੋਟਾ ਮਾਨ ਤਾਨ ਕਰਾਂਗੇ। ਤੂੰ ਥੱਲੇ ਆਇਆ ਤੇ ਮਾੜਾ ਮੋਟਾ ਮੇਰੇ ਨਾਲ ਖਲਾਰਾ ਚਕਵਾ ਦੇ ਆਣ ਕੇ, ਨਹੀਂ ਤਾਂ ਉਹ ਆਣਾ ਕਵੇ ਗਿਆ ਵੇ ਕਿੰਨਾ ਗੰਦ ਆਵੇ, ਚੁੱਲ੍ਹੇ ਕੋਲ ਕਿੰਨਾ ਵੱਜਿਆ ਵੇ, ਆਵੇ ਇੱਥੇ ਕਿੰਨਾ, ਉਹਨੇ ਸਿੱਧਾ ਰਸੋਈ 'ਚ ਹੀ ਵੜਨਾ, ਉਹਨੇ ਕਹਿਣਾ ਰਸੋਈ 'ਚ ਵੇ ਕਿੰਨਾ ਗੰਦ ਮਾਰੀ ਬੈਠੀ ਸੀ।
ਹੁਣ
ਛੇਤੀ ਆਇਆ ਤੂੰ ਥੱਲੇ, ਮੈਂ ਮੰਜੇ ਤੋਂ ਕੱਪੜੇ ਚੱਕ ਦਵਾਂ, ਛੇਤੀ ਆ।
ਘਰ ਦਾ ਪਹੁੰਚੇ, ਪਤਾ ਨਹੀਂ ਪਤਾ ਨਹੀਂ ਕੀ ਕਰਦੀਆਂ ਪਈਆਂ ਨੇ ਹੁਣ, ਬ- ਬਾਹਰ ਵੀ ਨੀ ਛੇਤੀ ਖੋਲਣਾ ਇਹਨਾਂ। ਪਤਾ ਨਹੀਂ ਕੀ ਕਮਾਈਆਂ ਲੱਗ ਪਈਆਂ ਨੇ। ਮੈਨੂੰ ਵੇਖ ਕੇ ਹੀ ਉਂਝ ਡਰ ਡੁਰ ਗਈਆਂ ਵੀ ਭੂਆ ਆਉਂਦੀ। ਮੈਂ ਵੇਖਾਂਗੀ ਕਿੰਨੀ ਕੁ ਸਫਾਈ ਰੱਖਦੀਆਂ ਨੇ। ਗੱਲਾਂ ਤਾਂ ਬੜੀਆਂ ਕਰਦੀਆਂ ਸੀ। ਕੋਈ ਨਾ, ਅੱਪੜ ਗਈਆਂ ਹੁਣ। ਖੋਲ ਦੇ ਬੂਹਾ ਕੇ ਅੰਦਰ ਹੀ ਕਿਤੇ ਬੈਠ ਗਏ ਨੇ।
ਹਾਂ, ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ?
ਹਮ, ਹਾਂ ਵਧੀਆ, ਆ ਜਾਓ ਅੰਦਰ ਹੀ ਆ ਜਾਓ।
ਸਾਰਾ ਘਰ ਠੀਕ ਹੈ?
ਹਾਂ ਵਧੀਆ ਵਧੀਆ, ਆ ਜਾਓ ਆ ਜਾਓ ਅੰਦਰ ਹੀ ਆ ਜਾਓ।
ਇਹ ਤੇ ਆਵੇ ਟਾਇਰ ਪਿਆ ਛੱਡੇ, ਇੱਥੇ ਆਵੇ ਝਾੜੂ ਪਿਆ, ਆ ਚੁੱਲ੍ਹਾ ਵੇਖ, ਕਾਲਕ ਵੇਖ ਲਾਈ ਤੇ ਤੰਦੂਰ ਵੇਖ ਚੱਜੀਆਂ ਨੇ ਕਿੱਥੇ ਰੱਖਿਆ।
ਚਲ ਆਇਆ ਭੂਆ, ਚਾਹ ਪਾਣੀ ਜਾਣੇ ਲਾ ਲੂ ਦਿੱਤੀ ਹੋਣੀ, ਉਵੇਂ ਤੇ ਸਫਾਈ ਕੀਤੀ ਸੀਗੀ।
ਗੱਲਾਂ ਤੇ ਥੱਕ ਗਈ, ਪੰਧ ਹੀ ਬੜਾ ਪੈ ਗਿਆ, ਟੁਰ ਟੁਰ ਕੇ ਨਾ ਹਾਲ ਹੀ ਬੁਰਾ ਹੋ ਗਿਆ।
ਬਹਿ ਜਾ ਭੂਆ ਜੀ, ਇੱਥੇ ਬਹਿ ਜਾਓ ਤੁਸੀਂ।
ਕੋਈ ਨਾ, ਬੈਠ ਜਾਂਦੇ ਆਪਾਂ।
ਹਾਂ, ਹੋਰ ਭੂਆ ਕਿਵੇਂ ਸਾਰੇ, ਹੋਰ ਪਰਿਵਾਰ ਠੀਕ ਆ?
ਹਾਂ, ਠੀਕ ਹੈ ਸਾਰਾ।
ਤੇ ਤੂੰ ਫੋਨ ਲਾ ਦਿੰਦੀ ਤੇ ਮੁੰਡਾ ਅੱਜ ਘਰੇ ਹੀ ਸੀਗਾ ਤੇ ਤੈਨੂੰ ਮੋਟਰਸਾਈਕਲ ਤੇ ਲੈ ਆਉਂਦਾ ਉਹ ਜਾ ਕੇ।
ਮੈਂ ਆਖਿਆ ਵੀ ਫੋਨ ਕੀ ਲਾਉਣਾ, ਅੱਜ ਮੈਂ ਛਾਪਾ ਹੀ ਮਾਰਦੀ ਆ ਵੀ ਆ ਜਾ ਕੇ ਵੇਖਾਂ ਤਾਂ ਸਹੀ।
ਅੱਛਾ।
ਮਾਂ ਪਿਓ ਤੋਂ ਜਾਣ ਤੋਂ ਮਤਲਬ ਆਇਆ ਹੀ ਨਹੀਂ ਮੈਥੋਂ ਗਿਆ। ਹੁਣ ਮੈਂ ਕਿਹਾ ਇੱਕ ਵਾਰ ਜਾ ਕੇ ਵੇਖਾਂ ਵੀ ਕੀ ਸਫਾਈਆਂ ਕਰਦੀਆਂ, ਮੇਰੇ ਮਾਂ ਪਿਓ ਤੋਂ ਪਿੱਛੇ ਘਰ ਕੀ ਦਾ ਹਾਲ ਕੀ ਬਣਿਆ।
ਨਹੀਂ, ਆ ਵੀ ਸਫਾਈ ਸਫੂਈ ਤਾਂ ਹੁਣ ਕੀਤੀ ਆ, ਸਫਾਈ ਤਾਂ ਹੁਣ ਸਾਰਾ ਦਿਨ ਤਾਂ ਲੱਗੇ ਰਹੀ ਤੇ ਸਫਾਈ ਕਰੀਦਾ ਹੁੰਦਾ। ਚੱਲ ਤੂੰ ਮਾੜਾ ਜਿਹਾ ਫੋਨ ਕਰ ਦਿੰਦੀ ਤੇ ਚੱਲ ਭੱਜ ਕੇ ਤੈਨੂੰ ਮੁੰਡਾ ਲੈ ਆਉਂਦਾ।
ਨਾ ਕੋਈ ਨਾ, ਫੋਨ ਦੀ ਤਾਂ ਕੋਈ ਨਾ, ਘਰ ਦਾ ਤਾਂ ਤੁਸੀਂ ਮੰਦਾ ਲੇਖਾ ਕਰ ਛੱਡਿਆ ਮਗਰੋਂ ਉਹਨਾਂ ਦੇ ਜਾਣ ਤੋਂ ਬ- ਮਗਰੋਂ ਤਾਂ ਹਾਲਤ ਹੀ ਘਰ ਦੀ ਬਦਲ ਗਈ ਏ, ਸੂਰਤ ਹੀ ਨਹੀਂ ਹੋ ਰਹੀ ਜਿਹੜੀ ਅੱਗੇ ਸੀ। ਅਸੀਂ ਜਦੋਂ ਮੇਰੀ ਮਾਂ ਹੁੰਦੀ ਸੀ, ਮੈਂ ਤੇ ਅਸੀਂ ਦੋਵੇਂ ਰਲ ਕੇ ਘਰ ਨੂੰ ਚਾਰ ਚੰਨ ਲਾ ਛੱਡੇ ਸੀ, ਤੇ ਤੁਸੀਂ ਤਾਂ ਘਰ ਦਾ ਮੰਦਾ ਲੇਖਾ ਹੀ ਮੇਰੇ ਪਿਓ ਦਾ ਦਾ ਕਰ ਦਿੱਤਾ।
ਚੱਲ ਕੋਈ ਨੀ ਭੂਆ, ਹੋਰ ਕੋਈ ਗੱਲ ਕਰੋ, ਕੋਈ ਨੀ, ਘਰ ਦੀ ਸਫਾਈ ਤਾਂ ਹੁੰਦੀ ਰਹਿਣੀ।
ਆਹ ਤਾਂ ਨੌ ਨੌ ਕਿਲੋ ਕਾਲਕ ਖਿਲਾਰ ਛੱਡੀ, ਤੰਦੂਰ ਕਿਤੇ ਰੱਖ ਛੱਡਿਆ, ਚੁੱਲ੍ਹਾ ਕਿਤੇ ਰੱਖ ਛੱਡਿਆ, ਝਾੜੂ ਕਿਤੇ ਰੱਖ ਛੱਡਿਆ। ਸੁਚੱਜੀਆਂ ਬੁੜੀਆਂ ਇੱਕ ਪਾਸੇ ਝਾੜੂ ਜੋੜ ਕੇ ਰੱਖ ਦਿੰਦੀਆਂ ਤੇ ਚੁੱਲ੍ਹਾ ਇੱਕ ਬਣੇ ਤੇ ਤੰਦੂਰ ਇੱਕ ਬਣੇ ਰੱਖਦੀਆਂ। ਜਾਂ ਕਿਤੇ ਵੀ ਘਰ ਦਾ ਤਾਂ ਤੁਸੀਂ ਮੰਦਾ ਲੇਖਾ ਕਰ ਦਿੱਤਾ। ਤੁਸੀਂ ਕਹਿੰਦੇ ਅਸੀਂ ਬੜੀਆਂ ਸੁਚੱਜੀਆਂ, ਬਾਹਰ ਜਾ ਕੇ ਭੂਆ ਜੀ ਅਸੀਂ ਤਾਂ ਘਰ ਦਾ ਇੱਧਰ ਚਾਰ ਚੰਨ ਝਾੜੂ ਲਾ ਦਿੱਤੇ, ਆਹ ਕੀ ਬਣਾ ਛੱਡਿਆ ਘਰ ਦਾ।
ਚੱਲ ਕੋਈ ਨੀ ਭੂਆ ਜੀ, ਤੁਸੀਂ ਮਾੜੇ ਠੰਡਾ ਹੋਵੋ, ਮੈਂ ਪਾਣੀ ਲੈ ਕੇ ਆਉਣੀ ਠੰਡਾ। ਤੁਸੀਂ ਹੁਣ ਗਰਮ ਹੋਏ ਪਏ ਜੇ, ਪਾਣੀ ਪੀਵੋਗੇ ਫਿਰ ਠੰਡਾ ਹੋ ਜਾਓਗੇ ਤੁਸੀਂ। ਮੈਂ ਪਾਣੀ ਲੈ ਕੇ ਆਉਣੀ ਆ।
ਕੋਈ ਨਾ ਲੈ ਆ।
ਹਾਂ, ਮੇਰੇ ਵਾਰੀ ਤਾਂ ਕੱਚੇ ਘਰ ਹੁੰਦੇ ਸੀ, ਜਦੋਂ ਮੈਂ ਤੇ ਮੇਰੀ ਮਾਂ ਨੇ ਮਿੱਟੀ ਬਾਹਰੋਂ ਲਿਆਉਣੀ ਛੱਪੜਾਂ ਤੋਂ, ਢੋ ਕੇ ਮਿੱਟੀ ਛੱਪੜ ਤੋਂ, ਤੇ ਉਹਨੂੰ ਵਿੱਚ ਘਾਣੀ ਆਪ ਮਾਰਨੀ ਵੜ ਕੇ, ਘਾਣੀ ਮਾਰ ਕੇ ਤੇ ਲਿੰਬ ਕੇ ਐਨ ਸੋਹਣਾ ਤੇ ਲਿਆ ਕੇ ਥੱਲੇ ਫਲਾਤੂ ਰੰਗ ਫੇਰ ਕੇ ਉੱਤੇ ਕਲੀ ਦੇ ਐਡੇ ਐਡੇ ਸੋਹਣੇ ਅਸੀਂ ਬੂਟੇ ਪਾ ਕੇ ਤੇ ਘਰ ਨੂੰ ਚਾਰ ਚੰਨ ਲਾ ਕੇ ਰੱਖਣੇ। ਅੱਜ ਕੱਲ੍ਹ ਕੁੜੀਆਂ ਦਾ ਕੀ ਹਾਲ ਏ, ਰੋਟੀ ਖਾ ਲਈ ਤੇ ਸੌਂ ਲਈਆਂ।
ਲੈ ਭੂਆ ਜੀ ਪਾਣੀ।
ਮੈਨੂੰ ਕਹਿੰਦੀ ਵੀ ਸੀ ਵੀ ਮੁੰਡਾ ਭੂਆ ਤੂੰ ਫੋਨ ਕਰ ਦਿੰਦੀ, ਮੁੰਡਾ ਤੈਨੂੰ ਲੈਣ ਆ ਜਾਂਦਾ। ਆਹ ਹੀ ਤੂੰ ਪੁੱਤਰ ਧੀਆਂ ਨੂੰ ਮੱਤ ਦਿੱਤੀ, ਮੈਨੂੰ ਵੇਖ ਕੇ ਤਾਂ ਲੁੱਕ ਲੁੱਕ ਹੀ ਗਿਆ, ਬਾਹਰ ਹੀ ਨਹੀਂ ਨਿਕਲਿਆ।
ਉਹ ਨਹੀਂ ਭੂਆ, ਉਹ ਨਾ ਕੋਠੇ ਤੇ ਗਿਆ ਸੀਗਾ, ਪਤਾ ਨਹੀਂ ਕੋਈ ਗੁੱਡਾ ਗੁੱਡਾ ਵੇਂਹਦਾ ਪਿਆ ਸੀਗਾ ਤੇ ਉਧਰੋਂ ਆਉਂਦਾ ਵੀ ਤੇ ਕਹਿੰਦਾ ਮੈਂ ਫੜ ਕੇ ਲੁੱਟ ਕੇ ਲਿਆਉਣਾ, ਸਾਡੇ ਕੋਠੇ ਤੇ ਆ ਗਿਆ ਸੀਗਾ, ਤੂੰ ਤਾਂ ਕਰਕੇ ਕੋਠੇ ਤੇ ਹੈਗਾ ਵੀ ਮੈਂ ਆਵਾਜ਼ ਮਾਰਨੀ ਇਹਨੂੰ।
ਤੂੰ ਐਦਾਂ ਦੇ ਵੱਲ ਸਿਖਾ ਛੱਡੇ ਬੱਚਿਆਂ ਨੂੰ, ਉੱਤੇ ਚੜਾ ਛੱਡਿਆ, ਜੋ ਉੱਥੋਂ ਡਿੱਗ ਢਹਿ ਪਵੇ, ਸੱਟ ਲੱਗ ਜਾਵੇ ਤੇ ਫਿਰ ਵਾਰਸ ਕੌਣ ਬਣੂਗਾ, ਦੱਸ ਮੈਨੂੰ।
ਨਹੀਂ ਬੀਬੀ, ਮੈਂ ਤਾਂ ਉਹ ਬਾਹਰ ਸੀਗੀ ਯਾਰ, ਬਾਹਰ ਝਾੜੂ ਲਾਈ ਜਾਂਦੀ ਸੀਗੀ ਤੇ ਮੈਨੂੰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਕੋਠੇ ਤੇ ਚੜ ਗਿਆ। ਉਹਨੂੰ ਮੈਂ ਕਿਹਾ ਵੀ ਸੀਗਾ, ਮੈਂ ਕਿਹਾ ਤੂੰ ਇੱਥੇ ਬਹਿ ਜਾ, ਮੈਂ ਚਾਹ ਬਣਾਉਣੀ ਆ।
ਸਾਡੇ ਤਾਂ ਕੱਚੇ ਕੋਠੇ ਹੁੰਦੇ ਸੀ, ਨਾਲ ਪੌੜੀਆਂ ਬਣੀਆਂ ਹੁੰਦੀਆਂ ਸੀ। ਸਾਡਾ ਮਾਂ ਪਿਓ ਤਾਂ ਸਾਨੂੰ ਉੱਥੋਂ ਤੱਕ ਨਹੀਂ ਚੜਨ ਦਿੰਦਾ ਸੀ, ਕਹਿੰਦੇ ਸੀ ਸੱਟ ਫੇਟ ਲੱਗ ਗਈ ਤਾਂ ਫੇਰ ਕੌਣ ਜ਼ਿੰਮੇਦਾਰ ਹੈ? ਤੇ ਅੱਜ ਕੱਲ੍ਹ ਦੀਆਂ ਕੁੜੀਆਂ ਆਰਾਮ ਨਾਲ ਸੌ ਰਹਿੰਦੀਆਂ, ਬੱਚੇ ਜਿੱਥੇ ਮਰਜ਼ੀ ਤੁਰੇ ਫਿਰਦੇ, ਜਿੱਥੇ ਮਰਜ਼ੀ ਨਾ ਤੁਰੇ ਫਿਰਨ। ਜਿਹੜੀਆਂ ਆਪ ਉਹਦੀਆਂ ਮੱਤਾਂ ਬੱਚਿਆਂ ਨੂੰ ਦੇ ਛੱਡੀਆਂ।
ਚੱਲ ਭੂਆ ਕੋਈ ਨੀ, ਮੈਂ ਕੋਠੇ ਤੋਂ ਆਵਾਜ਼ ਮਾਰਨੀ ਆ ਤੇ ਮੈਂ ਨਾਲ ਤੇਰੇ ਜੋਗੇ ਚਾਹ ਬਣਾਉਣੀ ਆ।
ਬੁਲਾ ਸਾਨੂੰ ਨਵਾਬ ਸਾਹਿਬ ਨੂੰ ਤੇਰੇ ਨੂੰ, ਮੈਂ ਵੇਖਾਂ ਕਿੱਦਾਂ ਦਾ ਹੋਇਆ ਪਿਆ।
ਆ ਵੀ ਮੈਂ ਆਵਾਜ਼ ਮਾਰਦੀ ਉਹਨੂੰ ਤੇ ਮੈਂ ਚਾਹ ਬਣਾ ਲਵਾਂ।
ਜੇ ਵੱਲ ਦੱਸਿਆ ਹੋਵੇ ਤਾਂ ਫੇਰ ਹੀ ਪਤਾ ਲੱਗੇ ਪੁੱਤ ਤੇਰੀ ਭੂਆ ਲੱਗਦੀ ਜਾਂ ਤੇਰੀ ਦਾਦੀ ਲੱਗਦੀ। ਬੁਲਾ, ਇਹ ਜੀ ਮੱਤ ਦੇਈਏ ਤਾਂ ਫੇਰ ਹੀ ਆ, ਜੇ ਉਹਨਾਂ ਨੂੰ ਪਤਾ ਹੀ ਨਹੀਂ ਸਾਡੀ ਲੱਗਦੀ ਕੀ ਹੈ।
ਚੱਲ ਕੋਈ ਨੀ ਭੂਆ, ਆ ਜਾਂਦਾ ਫਿਰ ਪਤਾ ਲੱਗ ਜੂਗਾ, ਮੈਂ ਚਾਹ ਬਣਾ ਲੈਣੀ ਕੋਈ ਨੀ। ਭੂਆ ਦਾ ਤਾਂ ਬਾਹਲਾ ਗਰਮ ਸੁਭਾਅ ਵਾ, ਸਾਡੇ ਤੋਂ ਨਾ ਕੋਈ ਗਲਤੀ ਗੁਲਤੀ ਹੋ ਜਾਵੇ, ਨਹੀਂ ਤੇ ਭੂਆ ਨੇ ਕਹਿਣਾ ਲੈ ਮਗਰੋਂ ਆਹ ਨੂੰ ਆਹ ਕਾਰਾ ਕਰਦੀਆਂ ਫਿਰਦੀਆਂ ਤੇ ਮਹਾਰਾਜ ਕੋਈ ਸੁੱਖ ਰੱਖੀ ਚੰਗਾ, ਕੋਈ ਗਲਤੀ ਨਾ ਕਰਵਾਵੀਂ ਸਾਡੇ ਤੋਂ। ਹੁਣ ਚਾਹ ਬਣਾਉਣੀ ਤੇ ਚਾਹ ਮੁੰਡੇ ਨੂੰ ਉੱਤੋਂ ਆਵਾਜ਼ ਮਾਰ ਲਈ। ਮੁੰਡੇ ਦਾ ਇੰਨਾ ਨੀ ਦਿਮਾਗ ਕੰਮ ਕਰਦਾ ਵੀ ਉੱਤੋਂ ਮੈਨੂੰ ਕਹਿੰਦਾ ਭੂਆ ਆ ਗਈ, ਭੂਆ ਆ ਗਈ, ਤੇ ਤੂੰ ਥੱਲੇ ਆਣ ਕੇ ਪਿਆਰ ਲੈ ਲੈ। ਹੈਂ, ਇੰਨਾ ਨਹੀਂ ਕਰਦਾ, ਗੁੱਡੇ ਲੁੱਟਣ ਤੇ ਉਹ ਹੋਇਆ ਵੇ ਵੀ ਮੈਂ ਗੁੱਡੇ ਲੁੱਟ ਲਾਂ। ਗੁਰਮੀਤ ਕੋਲੇ ਉਹਦੇ ਕੋਲ ਝੱਟ ਬਹਿ ਜਾ, ਉਹਦੇ ਮਨ 'ਚ ਇਹ ਨਾ ਜਾਵੇ ਵੀ ਮੇਰੀ ਬੀਬੀ ਹੁੰਦਿਆਂ ਤੇ ਤਾਂ ਇੰਨਾ ਮੇਰੀ ਕਦਰ ਹੁੰਦੀ ਸੀ, ਹੁਣ ਤਾਂ ਮੈਨੂੰ ਕੋਈ ਪੁੱਛਦਾ ਹੀ ਨਹੀਂਗਾ, ਕੱਲੀ ਬੈਠੀ ਹੋਈ ਉਹਦੇ ਕੋਲ ਤੂੰ ਜਾ ਕੇ ਬਹਿ ਜਾ। ਮੁੰਡੇ ਨੇ ਤਾਂ ਕਾਹਦਾ ਆਉਣਾਗਾ, ਮੁੰਡੇ ਦਾ ਇੰਨਾ ਨੀ ਦਿਮਾਗ ਕੰਮ ਕਰਦਾ ਕभी ਮੈਂ ਝੱਟ ਆਣ ਕੇ ਪਿਆਰ ਹੀ ਲੈ ਜਾਵਾਂ। ਹੁਣ ਆਵਾਜ਼ ਮਾਰਨੀ ਪੈਣੀ, ਆਪ ਨੂੰ ਹੀ ਆਵਾਜ਼ ਮਾਰਨੀ।
ਉਹ ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਠੀਕ ਹੈ?
ਹਾਂ ਠੀਕ ਆ, ਤੇ ਤੂੰ ਕਿਵੇਂ ਸੁੱਕ ਗਿਆ ਹੈਂ? ਤੇ ਮੈਨੂੰ ਵੇਖ ਕੇ ਲੁੱਕ ਹੀ ਗਿਆ ਤੂੰ?
ਉਹ ਉਹ ਨਹੀਂ ਨਹੀਂ ਭੂਆ, ਤੈਨੂੰ ਇੱਕ ਲੁਕਣਾ ਕੀ, ਮੈਂ ਤਾਂ ਆਪਦਾ ਪਤੰਗ ਲੁੱਟਦਾ ਫਿਰਦਾ ਸੀ ਉੱਤੇ। ਮੈਂ ਕਿਹਾ ਚੱਲ ਬਸੰਤ ਪੰਚਮੀ ਚੱਲਦੀ ਪਈ ਆ, ਚਾਰ ਪੰਜ ਗੁੱਡੇ ਹੀ ਲੁੱਟ ਲਈਏ।
ਤੇ ਐਡੀ ਗਰਮੀ ਵਿੱਚ ਉੱਤੇ ਫਿਰਨਾ ਤੇ ਕਿਵੇਂ ਸੁੱਕ ਗਿਆ ਅਸਲੋਂ ਹੀ? ਆਵੇ ਮੂੰਹ ਸਿਰ ਤੇਰਾ ਅਸਲੋਂ ਹੀ ਲਿੱਸਾ ਜਿਹਾ ਹੋ ਗਿਆ।
ਨਹੀਂ ਭੂਆ, ਸਹੀ ਤਾਂ ਹੈਗਾ ਵਾ। ਉਹ ਤੈਨੂੰ ਹੁਣ ਤੂੰ ਬਜ਼ੁਰਗ ਨਹੀਂ ਜਾਣੀ ਐ, ਮੈਨੂੰ ਲੱਗਦਾ ਤੇਰੀਆਂ ਨਾ ਅੱਖਾਂ ਦਾ ਨੰਬਰ ਵਧਦਾ ਜਾਂਦਾ ਹੁਣ, ਐਨਕ ਲਵਾ ਲਾ।
ਐਨਕ ਕਾਹਦੀ ਲਾਉਣੀ ਮੈਂ? ਇਹ ਨਾ ਕਾਕਾ, ਤੇਰੇ ਨਾਲ ਤਾਂ ਹਾਲੀ ਮੇਰੀਆਂ ਅੱਖਾਂ ਤੇਜ਼ ਨੇ। ਤੇਰਾ ਮਾਂ ਪਿਓ ਤੈਨੂੰ ਝਿੜਕਦਾ ਨੀ? ਗੱਲਾਂ ਵਾਰਨ ਦਾ ਵੱਲ ਸਿਖਾਇਆ, ਇੱਕ ਗੱਲ ਕਰ ਤੇ ਚਾਰ ਵਾਰ ਕੇ ਸੁਣਾਉਣਾ ਤੂੰ।
ਉਹ ਜਾ ਭੂਆ, ਤੂੰ ਤਾਂ ਸਾਰੀ ਦਿਹਾੜੀ ਬਹਿ ਗਰਮ ਹੀ ਰਹੀ।
ਪੁੱਤ, ਮੈਂ ਤਾਂ ਤੈਨੂੰ ਉਂਝ ਹੱਸਦੀ ਪਈ ਸੀ ਵੀ ਉੱਤੋਂ ਡਿੱਗ ਢਹਿ ਪਵੇ ਤੇ ਸੱਟ ਫੇਟ ਲੱਗ ਜੇ ਤੇ ਫੇਰ।
ਉਹ ਕੋਈ ਨਹੀਂ ਭੂਆ, ਮੈਂ ਵੀ ਹੱਸਦਾ ਹੀ ਪਿਆ ਸੀ ਤੇਰੇ ਨਾਲ, ਮੇਰੀਆਂ ਗੱਲਾਂ ਦਾ ਗੁੱਸਾ ਨਾ ਮੰਨ ਜੀ।
ਨਹੀਂ, ਗੁੱਸਾ ਕਾਹ ਤੋਂ ਮੰਨਣਾ? ਤੂੰ ਮੇਰੇ ਪਿਓ ਦਾ ਪੋਤਰਾ ਏ, ਹੈਂ, ਤੇ ਤੂੰ ਮੇਰਾ ਭਤੀਜਾ ਏ, ਮੇਰੇ ਭਰਾ ਦਾ ਪੁੱਤ ਏ, ਤੇ ਮੈਂ ਗੁੱਸਾ ਪੁੱਤ ਕਾਹ ਤੋਂ ਮੰਨਣਾ? ਤੇਰੀ ਮਾਂ ਨੇ ਚਾਹ ਧਰੀ ਤੇ ਸਾਗ ਧਰਿਆ ਜਿਹੜਾ ਇਸ ਵੇਲੇ ਤੱਕ ਬਣਿਆ ਹੀ ਨਹੀਂ ਹਲੀ।
ਹਾਂ ਹਾਂ, ਪਤਾ ਹੀ ਨਹੀਂ। ਅਸੀਂ ਤਾਂ ਭੂਆ ਤੈਨੂੰ ਤੇਰਾ ਨਾਂ ਸੁਣ ਕੇ ਹੀ ਅਸੀਂ ਤਾਂ ਰਾਜੀ ਹੋ ਜਾਂਦੇ ਆ। ਅਸੀਂ ਤਾਂ ਕਹਿੰਦੇ ਸਗੋਂ ਆਵੇ, ਵਧੀਆ ਗੱਲ ਆ। ਅਸੀਂ ਤਾਂ ਰਾਤ ਨੂੰ ਬਹਿ ਕੇ ਤੇਰੇ ਤੋਂ ਕਹਾਣੀਆਂ ਸੁਣਨੀਆਂ ਵਾ।
ਪੁੱਤ ਜੀਂਦਾ ਰਹਿ, ਪਰ ਇਹ ਮੇਰੀ ਗੱਲ ਦੱਸ ਵੀ ਤੇਰੀ ਮਾਂ ਨੇ ਸਾਗ ਧਰਿਆ ਕਿ ਇਹ ਅਮ, ਚਾਹ ਧਰੀ ਏ?
ਪਤਾ ਨਹੀਂ ਭੂਆ, ਤੂੰ ਖੜ ਦੋ ਮਿੰਟ, ਮੈਂ ਵੇਖ ਕੇ ਲਿਆਉਣਾ।
ਮੈਨੂੰ ਤਾਂ ਐਂ ਲੱਗਦਾ ਸਾਗ ਹੀ ਬਣਾਉਂਦੀ ਵੀ ਚਾਹ ਨਹੀਂ ਬਣਾਉਂਦੀ।
ਉਹ ਦੋ ਮਿੰਟ ਰੁਕ ਤੂੰ, ਮੈਂ।
ਕਿਵੇਂ ਭੂਆ ਫਿਰ ਆਈ ਨਹੀਂ ਹਲੀ ਉਧਰੋਂ?
ਭੂਆ ਕੋਈ ਨੀ, ਟਾਈਮ ਲੱਗੂਗਾ ਉਧਰੋਂ, ਹੁਣ ਥੋੜਾ ਉਹ ਆਈ ਬੈਠੀ, ਭੋਗ ਪਾਊਗੇ ਤਾਂ ਫੇਰ ਹੀ ਆਊਗੇ।
ਤੇ ਅੱਗੇ ਤਾਂ ਇਹ ਤਿੰਨ ਚਾਰ ਦਿਨ ਰਹਿੰਦੀ ਹੁੰਦੀ ਸੀ, ਤੇ ਐਤਕੀ ਤਾਂ ਕਹਿੰਦੀ ਮੈਂ ਉਧਰੋਂ ਆਉਂਦਾ ਮੈਂ ਚਲੀ ਜਾਣਾ ਪੁੱਤ।
ਤੇ ਹੋਰ ਉਹ ਕਹਿੰਦੀ ਵੀ ਮੈਂ ਛੇਤੀ ਛੇਤੀ ਜਾਣਾ ਹੈ। ਉਹ ਕਹਿੰਦੀ ਵੀ ਲੋਹੜੀ ਲੈਣ ਵਾਸਤੇ ਆਈ ਆ, ਵੀ ਤਾਂ ਇੱਕ ਰਾਤ ਵਾਸਤੇ ਹੀ ਆਈ ਉਹ ਆਪਣੇ, ਤੇ ਨਾਲੇ ਉਧਰ ਭੋਗ ਹੈਗਾ ਸੀਗਾ।
ਤੇ ਲੋਹੜੀ ਲੰਘ ਗਈ, ਤੇ ਲੋਹੜੀ ਦਾ ਕਦੋਂ ਦੀ ਲੰਘ ਗਈ ਤੇ ਹੁਣ ਆਈ ਉਹ।
ਤੇ ਹੁਣ ਆਈ ਏ, ਉਹ ਆਂਦੀ ਮੇਰਾ ਟਾਈਮ ਹੀ ਨਹੀਂ ਲੱਗਾ।
ਤਾਂ ਨਹੀਂ ਕੋਈ ਫੋਨ ਫਾਨ ਕੀਤਾ ਸੀ ਉਹਨੂੰ?
ਹਾਂ, ਮੈਂ ਹੀ ਘਰ ਬੈਠੀ ਸੀ ਫੋਨ, ਮੈਂ ਕਿਹਾ ਭੂਆ ਜੀ ਆ ਜਾਓ, ਨਾਲੇ ਮਿਲ ਮੁਲ ਜਾਓ ਸਾਨੂੰ, ਤੇ ਨਾਲੇ ਪੰਜੀਰੀ ਬਣੀ ਪਈ ਏ ਤੇ ਲੈ ਜਿਆ ਜੇ ਤੁਸੀਂ।
ਅੱਛਾ, ਤੇ ਉਹ ਫਿਰ ਪੰਜੀਰੀ ਲੈਣ ਹੀ ਆਈ ਹੋਣੀ।
ਉਹ ਪੰਜੀਰੀ ਲੈਣੀ ਆਈ ਤੇ ਮੈਂ ਘੱਲ ਬੈਠੀ ਆਪਦੇ ਭਰਾ ਕੋਲ ਪੰਜੀਰੀ। ਮੈਨੂੰ ਹੀ ਪਤਾ ਸੀ ਭੂਆ ਨੇ ਆਏ ਨਾ, ਮੈਂ ਕਿਹਾ ਨਹੀਂ ਆਉਂਦੀ ਭੂਆ ਕਿਤੇ, ਤੇ ਉਹ ਤਾਂ ਮੈਂ ਆਪਦੇ ਭਰਾ ਨੂੰ ਪਾ ਕੇ ਤੇ ਉਹਨੂੰ ਦੇ।
ਜੇ ਤੂੰ ਕਿਸੇ ਨੂੰ ਹੁਣ ਕਹੇਂਗੀ ਤੇ ਅਗਲੇ ਨੇ ਉਹਨੇ ਆ ਹੀ ਜਾਣਾ, ਉਹਨੇ ਨਾਲੇ ਭੋਗ ਦਾ ਬਹਾਨਾ ਸੀ ਤੇ ਨਾਲੇ ਉਹਨੇ ਕਿਹਾ ਵੀ ਪੰਜੀਰੀ ਲੈਣ।
ਹੂੰ, ਹਾਂ, ਨਾਲੇ ਪੰਜੀਰੀ ਲੈ ਜਾਂਗੇ ਆਂਦੀ ਤੇ ਨਾਲੇ ਮੈਂ ਉਧਰ ਭੋਗ ਤੇ।
ਤੇ ਜਿਹੜੀ ਸਵੇਰੇ ਸੀਗੀ ਥੋੜੀ ਜਿਹਾ ਆਪਾਂ ਖਾਂਦੇ ਤਾਂ ਪਏ ਸੀ,
ਉਹ ਸਵੇਰੇ ਇੰਨੀ ਕੁ ਕੌਲੀ ਕੁ ਹੈਗੀ ਸੀਗੀ ਤੇ ਉਹ ਸਵੇਰੇ ਮੈਂ ਦੇ ਬੈਠੀ, ਤੇ ਹੁਣ ਤਾਂ ਹੈਗੀ ਕੋਨੀ ਗੀ। ਮੈਂ ਵਾਹਵਾ ਸਾਰੀ ਆਪਦੇ ਭਰਾ ਨੂੰ ਦੇ ਬੈਠੀ ਪੰਜੀਰੀ, ਮੈਨੂੰ ਕੀ ਪਤਾ ਇਹਨੇ ਆਉਣੀ, ਤੇ ਮੈਂ ਅੱਧੀ ਦੇ ਘੱਲਦੀ ਉਹਨੂੰ।
ਤੇ ਹੁਣ ਉਹ ਪੰਜੀਰੀ ਮੰਗਦੀ ਹੋਣੀ ਵੀ ਲੋਹੜੀ ਦੇ ਬਹਾਨੇ ਨਾਲ ਪੰਜੀਰੀ ਵੀ ਦਿਓ ਮੈਨੂੰ, ਹਨਾ, ਵੀ ਪੇਕਿਆਂ ਦਾ ਘਰ ਆ ਮੇਰਾ।
ਉਹਨੂੰ ਹੁਣ ਉਹ ਪੰਜੀਰੀ ਮੰਗਦੀ। ਹਾਂ ਹਾਂ, ਪੇਕਿਆਂ ਦਾ ਘਰ ਤੇ ਮੈਨੂੰ ਥੋੜੀ ਜਿਹੀ ਪੰਜੀਰੀ ਆਂਦੀ ਪਾ ਕੇ ਦੇ ਦੋ, ਨਹੀਂ ਹੈਗੇ ਤੇ ਬਣਾ ਦਈਏ ਆਪਾਂ, ਨਹੀਂ ਤਾਂ ਮੈਂ ਤਾਂ ਕਹਿੰਦੀ।
ਯਾਰ ਹੁਣ ਬਣਾ ਕਿੱਥੋਂ ਦਿਆਂਗੇ ਆਪਾਂ ਹੁਣ? ਤੇ ਤੇਰੇ ਸਾਰੇ ਪੁਆੜੇ ਤੇਰੇ ਪਾਏ ਆ ਸਾਰੇ। ਤੂੰ ਨਾ ਅਗਲੇ ਨੂੰ ਕਹਿ ਤੇ ਨਾ ਅਗਲਾ ਆਵੇ, ਹੁਣ ਉਹਨੇ ਜਾਣਾ ਤੇ ਹੁਣ ਕਿੱਥੋਂ ਤੂੰ ਬਣਾ ਦੇਂਗੀ ਏਡੀ ਛੇਤੀ?
ਚੱਲ ਕੋਈ ਨੀ, ਤੇ ਪੰਜੀਰੀ ਦਾ ਸਮਾਨ ਲੈ ਕੇ ਦੇ ਦਿਆ ਜੇ, ਨਾਲੇ ਸੋਹਣਾ ਬੜਾ ਤਾਂ ਸੂਟ ਲੈ ਕੇ ਦੇ ਦਿਆ ਜੇ।
ਖਰਚਾ ਪਤਾ ਕਿੰਨਾ ਹੁੰਦਾ? ਤੂੰ ਐਵੇਂ ਅਗਲੇ ਨੂੰ ਕਹਿ ਤਾ ਪੰਜੀਰੀ ਦਾ ਸਮਾਨ ਲੈ ਦਿਓ ਤੇ
ਚੱਲ ਕੋਈ ਨੀ ਹੁੰਦਾ ਵਿਚਾਰੀ, ਚੱਲ ਖੋਕ ਵਿਚਾਰੀ ਕਢਾਉਂਦੀ ਪਈ ਆਪਣੇ ਕੋਲ, ਕਿੰਨੇ ਸਦੀਆਂ ਬਾਅਦ ਆਈ ਹੈ ਵਿਚਾਰੀ ਹੈ। ਉਹਨੇ ਆਪਣੇ ਕੋਲ ਆਪਦੇ ਪੇਕੇ ਕੋਲ ਹੀ ਲੈ ਕੇ ਜਾਣਾ ਵਾ, ਦੱਸ ਹੋਰ ਕਿੱਥੋਂ ਉਹਨੇ ਲੈਣੇ ਹੈ।
ਚੱਲ ਇਹ ਵੀ ਠੀਕ ਆ ਹਨਾ, ਵੀ ਕੱਲ ਨੂੰ ਅਗਲੇ ਨੂੰ ਆਸ ਹੁੰਦੀ ਹੈ ਵੀ ਪੇਕੇ ਘਰੋਂ ਮੈਂ ਮੈਨੂੰ ਮਿਲੇ ਕੁਝ ਨਾ ਕੁਝ।
ਹਾਂ, ਸਹੀ ਗੱਲ ਹੈ।
ਤੇ ਜੇ ਆਪਾਂ ਨਾ ਹੁਣ ਉਹਨੂੰ ਸਮਝਾਂਗੇ ਨਾ ਤਾਂ ਉਹਦੇ ਮਨ 'ਚ ਜਾਊਗੀ ਵਿਚਾਰੀ ਦੇ, ਹੈਂ, ਵੀ ਮੇਰੇ ਖਾਣੇ ਮਾਂ ਪਿਓ ਹੁੰਦਾ ਤੇ ਮੇਰੀ ਜ਼ਿਆਦੀ ਕੇਅਰ ਕਰਨੀ ਸੀ, ਵੀ ਮੇਰੀ ਪੁੱਛ ਗਿੱਛ ਜ਼ਿਆਦੀ ਹੋਣੀ ਸੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਤੁਹਾਡੀ। ਜ਼ਿਆਦਾ ਕਦਰ ਹੋਣੀ ਸੀ।
ਬਾਕੀ ਕੀ ਇਹਨੂੰ ਕਹਿੰਦੇ, ਹੈਗੀ ਤਾਂ ਬੜਬੋਲੀ ਆ ਪਰ ਆਪਣਾ ਕਰਦੀ ਬਹੁਤ
ਵਾਧੂ ਕਰਦੀ ਆ, ਕੱਲ ਦੀ ਆਈ ਤੇ ਜਵਾਕਾਂ ਨਾਲ ਇੰਨਾ ਮੋਹ ਕਰਦੀ, ਰਾਤ ਦੀ ਬੈਠੀ ਵਾਧੂ ਜਵਾਕਾਂ ਨਾਲ ਬੈਠੀ।
ਉਹ ਬੜਬੋਲੀ ਜੀ ਹੈਗੀ ਆ, ਤੇ ਨਾਲੇ ਤੁਸੀਂ ਕਹਿੰਦੇ ਅਸੀਂ ਔਖੇ ਹੋ ਜਾਂਦੇ ਇਹਦੇ ਤੋਂ,
ਚਲੋ ਕੋਈ ਨੀ, ਉਹ ਤਾਂ ਸੁਭਾਅ ਹੀ ਹੁੰਦਾ ਵਿਚਾਰੀ ਦਾ ਬਣਿਆ ਪਿਆ ਹੋਣਾ, ਔਖੇ ਕਾਹਦਾ ਹੋਣਾ, ਬਜ਼ੁਰਗ ਹੋ ਗਈ, ਵੱਡਿਆਂ ਦਾ ਸੁਭਾਅ ਹੀ ਇਹ ਜਿਹਾ ਬਣ ਜਾਂਦਾ ਹੁਣ, ਆਪਾਂ ਨੂੰ ਤਾਂ ਹੁਣ ਸਮਝ।
ਬਜ਼ੁਰਗ ਹੋ ਗਈ ਆ। ਚੱਲ ਕੋਈ ਨੀ, ਕਿਹੜਾ ਫਰਕ ਪੈਂਦਾ। ਮੈਂ ਮੁੰਡਾ ਤੇ ਉਹ ਮੁੰਡਾ ਲੈ ਕੇ ਗਈ ਹੁਣ ਨਾਲ ਮੋਟਰਸਾਈਕਲ ਤੇ, ਤੇ ਉਹ ਆਉਂਦੀ ਐ ਤੇ ਮੈਂ ਐ ਕਰਦਾ ਵੀ ਉਹਨੂੰ ਨਾਲੇ ਛੱਡ ਆਊਂਗਾ ਜੇ ਕਹੂਗੀ, ਤੇ ਨਾਲੇ ਮੈਂ ਉਹਨੂੰ ਉੱਥੋਂ ਸਮਾਨ ਲੈ ਦੂੰ।
ਹੂੰ, ਹਾਂ, ਮੁੰਡੇ ਨੂੰ ਲੈ ਕੇ ਗਏ। ਹਾਂ ਹਾਂ, ਸੂਟ ਵਧੀਆ ਜਿਹਾ ਲੈ ਕੇ ਦਿਆ ਜੀ ਵਿਚਾਰੀ ਨੂੰ, ਇਹ ਨਾ ਹੋਵੇ ਗੰਦਾ ਜਿਹਾ ਕੋਈ ਸੂਟ ਲੈ ਜੇ ਤੇ ਉਹ ਵਿਚਾਰੀ ਪਾਵੇ ਹੀ ਨਾ ਸਵਾ ਕੇ ਕਿਤੇ।
ਆਪਾਂ ਤਾਂ ਉਸ ਦੁਕਾਨ ਤੇ ਲੈ ਜਾਣਾ, ਜਿਹੜਾ ਉਹਦਾ ਜੀ ਕਰੂਗਾ ਪਾ ਲੂ, ਦੁਆਵਾਂ ਦੇਊਗੀ।
ਹੂੰ, ਆਹ ਉਹਨੂੰ ਕਿ ਜਿਹੜਾ ਹਾਂ
ਜੇ ਵੱਡਿਆਂ ਦਾ ਸਤਿਕਾਰ ਕਰਾਂਗੇ ਤੇ ਮਹਾਰਾਜ ਆਪਾਂ ਨੂੰ ਦੇਊਗਾ, ਹਨਾ।
ਹਾਂ, ਸਹੀ ਗੱਲ, ਸਹੀ ਗੱਲ।
ਹੱਸਦੀ ਖੇਡਦੀ ਜਾਵੇ, ਕੋਈ ਨਹੀਂ।
ਹਾਂ, ਆਪਣੇ ਨਾਲ ਹੀ ਉਹਨੇ ਵਿਚਾਰੀ ਨੂੰ ਹੁਣ ਰਹਿਣਾ, ਹੁਣ ਕਿਹੜਾ ਵੀ ਕੋਈ ਸਿਰ ਤੇ ਉਹਦੇ ਕੋਈ ਬੈਠਾ ਹੈ ਵੀ ਜਿੰਦੀ ਜ਼ਿੰਦਗੀ ਕੱਟ ਲਏਗੀ ਜਿੰਦੇ ਸਿਰ ਤੇ।
ਯਾਰ ਮੈਂ ਨਾ ਜਾਣਾ ਸੀ ਮੰਮੀ, ਤੇ ਮੈਂ ਉਹਨੂੰ ਉਡੀਕਦਾ ਪਿਆ।
ਹਾਂ ਹਾਂ
ਮੈਂ ਕਹਿੰਦਾ ਆ ਜਾਈ ਤੇ ਨਾਲੇ ਮੈਂ ਉਹਨੂੰ ਉੱਥੇ ਲਾ ਦੂੰਗਾ ਤੇ ਨਾਲੇ ਮੈਂ ਚਲਾ ਜਾਊਂਗਾ।
ਹਾਂ, ਪੈ ਗਿਆ ਨਾ ਭੋਗ, ਆਉਂਦੇ ਹੋਣੇ, ਕੀ ਪਤਾ ਰਾਹ ਚ ਉੱਥੇ ਆਉਂਦੇ ਹੋਣੇ ਨੇ।
ਚੱਲ ਤੂੰ ਐਂ ਕਰ, ਘੁੱਟ ਕੇ ਚਾਹ ਚੂਹ ਬਣਾ ਦੇ ਮੈਨੂੰ।
ਹਾਂ, ਚਾਹ ਬਣਾ ਦੇਣੀ ਮੈਂ ਤੇ ਉਹਨੂੰ ਵਿਚਾਰੀ ਨੇ ਇਹ ਨਾ ਹੋਵੇ ਗੰਦਾ ਜਿਹਾ ਸੂਟ ਲੈ ਦੇ, ਤੇ ਸਾਰਾ ਪੰਜੀਰੀ ਦਾ ਸਮਾਨ ਸਾਰਾ ਕੋਈ ਬਦਾਮ, ਕਾਜੂ, ਪਿਸਤਾ ਸਾਰਾ ਕੁਛ ਹੀ ਪਾ ਕੇ ਦਿਆ, ਤੇ ਘਿਓ ਵੀ ਖੁੱਲਾ ਬੜਾ ਲੈ ਕੇ ਦਿਆ ਜੀ ਉਹਨੂੰ ਵਿਚਾਰੀ।
ਚਲੋ ਤੇਰੇ ਵਰਗੀਆਂ ਔਰਤਾਂ ਹੋਣ ਤੇ ਸਭ ਦਾ ਭਲਾ ਹੋ ਜਾਂਦਾ ਹੈ, ਜੇ ਤੂੰ ਉਹਨੂੰ ਸਮਝਦੀ ਪਈ ਹੈ ਵਿਚਾਰੀ ਨੂੰ, ਹਨਾ।
ਹੂੰ।
ਤੇ ਨਹੀਂ ਤਾਂ ਕਈ ਤਾਂ ਬੜਾ ਵੱਢ ਖਾਣ ਨੂੰ ਪੈਂਦੇ ਆ। ਨਹੀਂ, ਤੇਰਾ ਵੀ ਧੰਨਵਾਦ ਬਈ, ਤੂੰ ਜਿਹੜਾ ਹੁੰਦਾ ਹਨਾ ਸਤਿਕਾਰ ਮਾਣ ਕਰਦੀ ਹੈ।
ਨਹੀਂ ਨਹੀਂ, ਮੈਂ ਆਪਦੇ ਪਰ ਭੈਣ ਭਰਾਵਾਂ ਦਾ ਸੋਚਣੀ ਤੇ ਇੱਧਰ ਵੀ ਸੋਚਣਾ ਹੀ ਹੈ। ਦੱਸ, ਇਹ ਵੀ ਮੇਰੇ ਹੀ ਰਿਸ਼ਤੇਦਾਰ, ਇਹ ਕਿਹੜੇ ਬਗਾਨੇ ਨੇ ਜਿਹੜਾ ਵੀ ਇਹਨਾਂ ਦਾ ਨਾਮ ਮੈਂ ਸੋਚਾਂ।
ਨਹੀਂ ਨਹੀਂ, ਕੋਈ ਗੱਲ ਨੀ। ਚੱਲ ਤੂੰ ਬਣਾ ਚਾਹ ਤੇ ਮੈਂ ਆਉਂਦੀ ਤੇ ਮੈਂ ਲੈ ਜਾਣਾ, ਤੇ ਤੂੰ ਨਾਲ ਜਾਣਾ, ਤੂੰ ਚੱਲਦੀ ਰਹੀ।
ਹਾਂ, ਹੋਰ ਵਧੀਆ ਕਰਕੇ ਸਾਰਾ ਸਮਾਨ ਲੈ ਕੇ ਦੇ ਆ। ਨਹੀਂ, ਮੇਰਾ ਫਿਰ ਤੈਨੂੰ ਪਤਾ ਘਰ ਦਾ ਵੀ ਬਣ ਨਿਬੜਦਾ ਨਹੀਂ ਪਿਆ ਗਾ, ਇੱਕ ਜਵਾਕ ਘਰੇ ਛੁੱਟੀਆਂ ਹੋ ਗਈਆਂ ਜਵਾਕਾਂ ਨੂੰ, ਤੇ ਹੁਣ ਸਾਰਾ ਦਿਨ ਜਵਾਕਾਂ ਦਾ ਵੀ ਸੋਚਣਾ ਪਿਆ, ਹੋਰ ਕੰਮ ਬੜਾ ਮੇਰਾ ਪਿਆ ਵਾ।
ਚੱਲ ਕੋਈ ਨੀ, ਫਿਰ ਤੂੰ ਚੱਲ।
ਨਹੀਂ ਪੁੱਤ, ਘਰੇ ਨਹੀਂ ਸਰਦਾ, ਜਾਣਾ ਹੀ ਪੈਣਾ ਹੈ।
ਚੱਲ ਵਾਹਵਾ ਜੀ ਲੱਗਿਆ ਸੀ, ਬੱਚੇ ਵੀ ਕਹਿੰਦੇ ਭੂਆ ਨੂੰ ਸਗੋਂ ਰੱਖ ਲਿਆ ਜੇ, ਵਾਹਵਾ ਜੀ ਲੱਗਾ।
ਚੱਲ ਕੋਈ ਨੀ, ਫੇਰ ਆ ਜਾਂਗੀ ਕਿਸੇ ਦਿਹਾੜੀ ਟਾਈਮ ਕੱਢ ਕੇ ਫੇਰ ਆ ਜਾਂਗੀ।
ਅੱਛਾ, ਤੇ ਆਹ ਇੱਕ ਤੁਹਾਨੂੰ ਸੂਟ ਪਾਤਾ ਤੇ ਇੱਕ ਜਿਹੜਾ ਤੁਸੀਂ ਕੱਲ ਪਾ ਕੇ ਆਏ ਸੀ ਉਹ ਧੋਤਾ ਹੈ, ਤੇ ਇੱਕ ਹੋਰ ਨਵਾਂ ਮੈਂ ਸੂਟ ਵਿੱਚ ਪਾ।
ਪੁੱਤ ਰਹਿਣ ਦਿੰਦੇ, ਕੀ ਮੈਂ ਕੋਈ ਸੂਟ ਕਰਨੇ ਨੇ।
ਚੱਲ ਤੁਸੀਂ ਕਿਹੜਾ ਆਉਂਦੇ ਜੇ, ਕਦੇ ਕਦਾਈ ਤਾਂ ਆਏ ਜੇ, ਤੇ ਚੱਲ ਕੋਈ ਨੀ ਲੈ ਜਿਆ ਜੇ।
ਹਾਂ ਇਹ ਤਾਂ ਹੈ। ਪੰਜੀਰੀ ਫਿਰ ਭਾਈਆਂ ਨੂੰ ਦੇਤੀ।
ਹਾਂਜੀ, ਦੇਤੀ ਭਾਈਆਂ ਨੂੰ ਪੰਜੀਰੀ। ਤੇ ਕੋਈ ਨੀ, ਆਇਆ ਜਾਇਆ ਕਰੋ, ਗੇੜਾ ਗੂੜਾ ਮਾਰਿਆ ਕਰੋ, ਤੁਸੀਂ ਤਾਂ ਆਉਂਦੇ ਜਾਂਦੇ ਹੀ ਨੀ ਗੇ।
ਨਾ ਕੋਈ ਨਾ, ਆਵਾਂ ਕਰਾਂਗੇ, ਪੋਤਰੀ ਪੋਤਰੇ ਨੇ, ਪਿਓ ਦੀ ਅਣਸੇ ਅਸ਼ਕਰ ਤੇ ਇੱਥੇ ਹੀ ਆਉਣਾ, ਹੋਰ ਕਿੱਧਰ ਮੈਂ ਜਾਣਾ, ਹੋਰ ਕਿਹੜੀ ਕੋ ਥਾਂ।
ਹਾਂ
ਮੈਂ ਤਾਂ ਵੇਖ ਕੇ ਬਾਗੋ ਬਾਗ ਖੁਸ਼ ਹੋ ਗਈ, ਚੱਲ ਮੇਰਾ ਪਰਿਵਾਰ ਸੋਹਣਾ।
ਹਾਂ
ਮੈਂ ਤਾਂ ਖਰੇ ਸੁਭਾਅ ਇਹਨਾਂ ਦੇ ਕਿਹੇ ਜਿਹੇ ਨੇ ਕਿਹੇ ਜਿਹੇ ਨਹੀਂ, ਰਹੀ ਨੀ ਨਾ ਅੱਗੇ ਕਦੇ ਆ ਨਹੀਂ ਸੀ, ਸ਼ਾਮ ਨੂੰ ਮੁੜ ਜਾਂਦੀ ਸੀ।
ਹਾਂ
ਚੱਲ ਹੁਣ ਰਹਿ ਕੇ ਵੇਖ ਲਿਆ ਭਾਈ, ਪੋਤੀ ਪੋਤੇ ਵੀ ਸਿਆਣੇ ਨੇ, ਚੰਗੇ ਨੇ, ਬੁਲਾਉਂਦੇ ਨੇ, ਚਲਾਉਂਦੇ ਨੇ, ਹਨਾ।
ਹਾਂ,
ਜਾਣਾ ਲੈ ਕੇ ਵੀ ਗਿਆ ਮੈਨੂੰ ਤੇ ਪਤਾ ਨਹੀਂ ਆਂਦਾ ਮੈਂ ਸਕੂਲ ਜਾਣਾ, ਉੱਥੇ ਫਿਰ ਬਾਹਰ ਹੀ ਤਾਰ ਗਿਆ।
ਉਹ ਮੁੰਡਿਆਂ ਕੋਲ, ਯਾਰ ਦੋਸਤਾਂ ਕੋਲ ਜਾਣਾ ਹੋਣਾ ਕਿਤੇ, ਬਹਿਣ ਬੂਣ ਝੱਟ ਬਹਿ ਬੂ ਆਉਂਦਾ ਨਾ, ਫਿਰ ਕੱਲਾ ਹੁੰਦਾ ਘਰੇ, ਜੀ ਲੱਗਦਾ ਨੀ ਗਾ ਹੁੰਦਾ, ਤੇ ਫਿਰ ਉੱਥੇ ਜੀ ਜੂ ਲਾ ਆਉਂਦਾ। ਹਾਂ, ਹੋਰ
ਪੰਜੀਰੀ ਫਿਰ ਰਹਿਣ ਦਿਓ, ਨਹੀਂ ਹੈਗੀ ਤਾਂ ਦਸ ਭੂਆ ਨੇ ਆਉਣਾ ਤੇ ਫਿਰ ਤੂੰ ਪੰਜੀਰੀ ਰੱਖ ਲੈਂਦੀ।
ਚੱਲ ਕੋਈ ਨੀ ਭੂਆ, ਤੇਰਾ ਹੱਲ ਕੱਢ ਦੇਣੇ ਤੇਰਾ ਪੰਜੀਰੀ ਦਾ ਵੀ ਕੋਈ ਨਾ ਕੋਈ, ਕੋਈ ਨੀ, ਤੂੰ ਟੈਨਸ਼ਨ ਨਾ ਲੈ, ਵੀ ਤੇਰਾ ਹੱਲ ਕੱਢ ਕੇ ਤੇ ਫੇਰ ਹੀ ਘੱਲਾਂਗੇ ਤੈਨੂੰ ਵਾਪਸ।
ਨਾ ਕੋਈ ਨਾ, ਟੈਨਸ਼ਨ ਕਾਹਦੀ ਪੁੱਤ, ਨਹੀਂ ਹੈਗੀ ਤਾਂ ਰਹਿਣ ਦਿਓ, ਜ਼ਰੂਰੀ ਥੋੜਾ।
ਹਾਂ,
ਮੈਂ ਤਾਂ ਉਂਝ ਤੁਹਾਨੂੰ ਹਾਸੇ ਨਾ ਆਖਿਆ।
ਨਹੀਂ ਨਹੀਂ, ਚੱਲ ਫਿਰ ਡੈਡੀ ਨੂੰ ਕਹਿ ਤਾ ਵਾ ਤੁਹਾਨੂੰ ਸਾਰਾ ਸਮਾਨ ਲੈ ਦੂਗਾ ਪੰਜੀਰੀ ਦਾ, ਤੇ ਸਾਰਾ ਤੁਸੀਂ ਲੈ ਕੇ ਚਲੇ ਜਾਓ ਤੇ ਘਰੇ ਜਾ ਕੇ ਬਣਾ ਲਿਆ ਜੇ ਪੰਜੀਰੀ।
ਕੋਈ ਨਾ ਪੁੱਤ, ਕੀ ਕਰਨੀ ਸੀ, ਰਹਿਣ ਦਿੰਦੇ।
ਨਹੀਂ ਨਹੀਂ, ਮੈਂ ਤੇ ਡੈਡੀ ਨੂੰ ਸਾਰੀ ਗੱਲ ਸਮਝਾ ਕੇ ਤੇ ਤੈਨੂੰ ਸੂਟ ਵੀ ਵਧੀਆ ਲੈ ਕੇ ਜਾਊਗਾ, ਦੁਕਾਨ ਤੇ ਲੈ ਕੇ ਜਾਊਗਾ ਤੇ ਵਧੀਆ ਜਿਹੜਾ ਸੂਟ ਤੈਨੂੰ ਲੱਗਿਆ ਤੇ ਲੈ।
ਨਾ ਕੋਈ ਨਾ ਪੁੱਤ, ਜਦੋਂ ਆਹ ਵੀ ਦੇ ਦਿੱਤਾ ਤੇ ਹੁਣ ਫਿਰ ਹੋਰ ਸੂਟ ਕੀ ਕਰਨੇ ਨੇ?
ਨਹੀਂ ਚੱਲ ਭੂਆ ਤੂੰ ਕੋਈ ਨਹੀਂ ਹੁੰਦਾ, ਮਾਨ ਤਾਨ ਨਹੀਂ ਹੁੰਦਾ ਇੱਕ। ਚੱਲ ਤੁਸੀਂ ਵੱਡੇ ਜੇ, ਅਸੀਂ ਵੀ ਕਹਿੰਦੇ ਚੱਲ ਵੱਡਿਆਂ ਦਾ ਕੋਈ ਮਾਨ ਤਾਨ ਕਰੀਏ ਅਸੀਂ, ਸਾਡੇ ਮਨ ਚ ਵੀ ਜਾਓਗੇ ਵੀ ਭੂਆ ਆਈ ਤੇ ਐਵੇਂ ਖਾਲੀ ਹੱਥ ਚਲੀ ਗਈ।
ਇਹ ਆਉਣ ਦਾ ਸੁੱਖ ਹੋ ਜਾਂਦਾ ਹੈ। ਜੇ ਭਰਾ ਭਰਜਾਈ ਬਣ ਜਾਣ ਮਾਂ ਪਿਓ ਤੇ ਫਿਰ ਅਗਲੇ ਨੂੰ ਔਖਾ ਨਹੀਂ ਲੱਗਦਾ। ਮੈਨੂੰ ਵੀ ਆ ਘਰ ਸੋਹਣਾ ਲੱਗੇ, ਸੰਸਾਰ ਆਖਾਂ ਮੇਰੇ ਪੇਕਾ ਘਰ ਏ, ਤੇ ਮੈਂ ਵੀ ਆਵਾਂ ਜਾਵਾਂ। ਹੁਣ ਮੈਨੂੰ ਪਤਾ ਲੱਗ ਗਿਆ ਵੀ ਚੱਲ ਤੁਸੀਂ ਭਾਈ ਸੋਹਣੀਆਂ ਸਿਆਣੀਆਂ ਜੇ।
ਨਹੀਂ ਨਹੀਂ ਕੋਈ ਨਹੀਂ ਭੂਆ, ਤੁਸੀਂ ਆਇਆ ਤੇ ਹਾਂ
ਤੇ ਪੁੱਤ ਆਵਾਂ ਜਾਵਾਂਗੇ, ਹੁਣ ਮੈਂ ਕਿੱਥੇ ਜਾਣਾ? ਮਾਂ ਪਿਓ ਦੇ ਘਰੇ ਨਹੀਂ ਜਾਣਾ ਤੇ ਹੋਰ ਕਿਹੜੀ ਜਗ੍ਹਾ ਹੈ?
ਹਾਂ,
ਧੀਆਂ ਮਾਂ ਪਿਓ ਦੇ ਘਰੇ ਹੀ ਆਉਂਦੀਆਂ, ਪਰ ਜੇ ਕਦਰ ਮਾਨ ਹੋਵੇ ਤੇ ਧੀਆਂ ਆਉਂਦੀਆਂ ਹੀ ਨੇ।
ਤੁਸੀਂ ਆਇਆ ਜਾਇਆ ਕਰੋ। ਨਹੀਂ, ਤੁਸੀਂ ਆਇਆ ਜਾਇਆ ਕਰੋ, ਫਿਰ ਸਾਡਾ ਵੀ ਮਨ ਰਾਜੀ ਹੋ ਜਾਏਗਾ ਵੀ ਭੂਆ ਸਾਡੀ ਆਂਦੀ, ਫਿਰ ਅਸੀਂ ਵੀ ਜਾਵਾਂ ਕਰਾਂਗੇ। ਨਹੀਂ ਆ ਜਾਓ ਭੂਆ ਚੱਲਿਆ ਏ ਤੇ ਭੂਆ ਨੂੰ ਨਾਲੇ ਉੱਥੇ ਤਾਰਿਓ, ਨਾਲੇ ਨੂੰ ਕੱਪੜਾ ਲੀੜਾ ਲੈ ਦਿਓ ਤੇ ਮੈਂ ਚਾਹ ਬਣਾ ਲਾਂ ਤੇ ਦਸ ਮਿੰਟ ਬਹਿ ਜਾਓ ਭੂਆ ਕੋਲ।
ਹਮ।
ਹਾਂ, ਆਂਦੇ ਭੂਆ ਵੇ, ਤੁਸੀਂ ਬਹਿ ਜਾਓ, ਹਾਂ ਮੈਂ ਚਾਹ ਬਣਾ ਲਵਾਂ।
ਕੋਈ ਨਾ, ਆ ਜਾਂਦੇ। ਚਲੋ ਮਹਾਰਾਜ ਤੰਦਰੁਸਤੀਆਂ ਰੱਖੇ, ਪਰਿਵਾਰ ਹੈ ਮੇਰਾ, ਮੇਰਾ ਪੇਕਾ ਝੁੱਗਾ ਬੂਹਾ ਖੁੱਲਾ ਰਵੇ।
ਭੂਆ ਹੁਣ ਤੂੰ ਜਾਣਾ ਤੂੰ
ਹੋਰ ਪੁੱਤ ਨਹੀਂ ਸਰਦਾ, ਚੱਲ ਘਰੇ ਵੀ ਕੁਛ ਨਾ ਕੁਛ ਕੰਮ ਕਾਰ ਹੁੰਦਾ।
ਤੇ ਤੂੰ ਦੋ ਦਿਨ ਹੋਰ ਰਹਿੰਦੀ ਇੱਥੇ।
ਨਾ ਫੇਰ ਆਵਾਂਗੀ, ਮੈਂ ਤਾਂ ਟਾਈਮ ਕੱਢ ਕੇ ਮੈਂ ਕਿਹਾ ਚੱਲ ਮੈਂ ਪਤਾ ਕਰਦੀ ਆ, ਦੇਖਦੀ ਆ ਜਾ ਕੇ ਪੇਕੇ ਝੁੱਗੇ ਦਾ ਹਾਲ।
ਚੱਲ ਤੂੰ ਗੁੱਸਾ ਨਾ ਕਰੀ, ਪੰਜੀਰੀ ਜਿਹੜੀ ਇਹਨੇ ਆਪਣੇ ਭਾਈ ਨੂੰ ਦੇ ਦਿੱਤੀ ਤੇ ਅਸੀਂ ਸਲਾਹ ਕੀਤੀ ਆ ਵੀ ਤੈਨੂੰ ਮੈਂ ਉੱਥੋਂ ਸਮਾਨ ਲੈ ਦੂੰਗਾ ਪੰਜੀਰੀ ਦਾ।
ਨਹੀਂ ਪੁੱਤ, ਕੀ ਲੋੜ ਸੀ ਹੁਣ, ਚੱਲ ਕੋਈ ਨਾ, ਮੈਂ ਕਿਹੜਾ ਪੰਜੀਰੀ ਦੀ ਭੁੱਖੀ ਆ।
ਉਹ ਨਹੀਂ, ਤੂੰ ਇਉਂ ਕਿਉਂ ਕਰਦੀ ਭੂਆ? ਤੂੰ ਕਿਹੜਾ ਕਿਤੇ ਕਿਤੇ ਆਉਣਾ ਹੈ? ਤੂੰ ਕਿਹੜਾ ਰੋਜ਼ ਆਉਣਾ ਹੈ? ਫਿਰ ਕੀ ਹੋ ਗਿਆ, ਕਿਹੜਾ ਫਰਕ ਪੈਂਦਾ, ਨਾਲੇ ਤੇਰੀ ਲੋਹੜੀ ਹੋ ਜਾਵੇਗੀ। ਹੈਂ, ਤੈਨੂੰ ਤਾਂ ਨਾ ਹੋਊਗਾ ਵੀ ਵੀ ਮੈਂ ਗਈ ਸਾਂ ਤੇ ਵੀ ਮੇਰੇ ਮਾਂ ਪਿਓ ਦੇ ਘਰੇ ਗਈ ਸਾਂ ਤੇ ਮੈਨੂੰ ਕੋਈ।
ਨਾ ਪੁੱਤ, ਮੈਂ ਤਾਂ ਖੁਸ਼ ਆ, ਮਹਾਰਾਜ ਤੁਹਾਨੂੰ ਵੱਡੀ ਵੱਡੀ ਤੁਹਾਡੀ ਉਮਰ ਕਰੇ, ਤੁਹਾਨੂੰ ਸਭ ਕੁਝ ਦੇਵੇ, ਤੁਹਾਡੇ ਪੁੱਤਰ ਪੋਤਰੇ ਸਭ ਜੀਂਦੇ ਰਹਿਣ, ਤੰਦਰੁਸਤੀ ਰਵੇ।
ਆ ਚਾਹ ਪੀ ਲੈ ਭੂਆ, ਫਿਰ ਆਪਾਂ ਚੱਲਦੇ ਹਾਂ, ਹੈਂ।
ਚਾਹ ਨੂੰ ਕੀ ਸੀ, ਦਿਲ ਤਾਂ ਨਹੀਂ ਕਰਦਾ, ਚੱਲ ਕੋਈ
ਨਹੀਂ, ਮੈਂ ਤੇ ਨਹੀਂ ਪੀਣੀ, ਮੈਂ ਤੇ ਹੁਣੇ ਪੀਤੀ ਸੀਗੀ, ਭੂਆ ਨੂੰ ਪਿਆ ਦੇ। ਚੱਲ ਕੋਈ ਨੀ, ਤੂੰ ਆਉਂਦੀ ਜਾਂਦੀ ਰਿਹਾ ਕਰ।
ਲੈ ਪੁੱਤ, ਕੱਪ ਰੱਖ ਦੇ। ਚੰਗਾ ਫਿਰ ਚੱਲੀਏ, ਚੰਗਾ।
ਚੱਲ ਫਿਰ ਆਪਾਂ ਐਂ ਕਰਦੇ, ਫਿਰ ਆਪਾਂ ਚੱਲਦੇ ਹਾਂ ਹਨਾ। ਚੱਲ ਲਿਆ ਮੇਰੇ ਫੜਾ ਦੇ ਨੀ ਚੱਪਲਾਂ ਚੁੱਪਲਾਂ ਹੀ ਫੜਾ ਦੇ ਮੈਨੂੰ, ਨਾਲੇ
ਹੂੰ ਚੱਲੀਏ।
ਹਾਂ ਵੀ ਲੈ।
ਮੇਰਾ ਪਰਸ ਫੜਾ ਦੀ ਮੈਨੂੰ, ਮੈਂ ਮਾੜਾ ਛੱਡ ਆਵਾਂ ਭੂਆ ਨੂੰ, ਹੈਂ।
ਹੋਰ ਪੁੱਤ ਟਾਈਮ ਨਾਲ ਪਹੁੰਚ ਜਾਂਗੇ ਨਾ, ਜ਼ਮਾਨਾ ਮਾੜਾ, ਆਪਦਾ ਟਾਈਮ ਨਾਲ ਹੀ ਚੱਲੀਏ।
ਚੱਲ ਭੂਆ ਫਿਰ ਚੱਲੀਏ। ਚੱਲ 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 ਭੂਆ, ਹੈਂ। ਜਿਉਂਦੀ ਵਸਦੀ ਰਹਿ, ਇਹਨੇ ਨਾਲ ਸਾਡਾ ਵੀ ਮਨ ਖੁਸ਼ ਹੋ ਗਿਆ, ਤੂੰ ਆ ਗਈ ਨਾ।
ਕੋਈ ਨਾ
ਬਹਿ ਜਾ ਭੂਆ ਫਿਰ।
ਚੱਲ ਚੱਲ ਭੂਆ ਬਹਿ ਜਾਓ ਉੱਤੇ।
ਬਹਿ ਜਾਂਦੀ ਆ ਪੁੱਤ, ਤੁਸੀਂ ਗੇੜਾ ਗੂੜਾ ਕੱਢਿਆ ਜੇ, ਆ ਜਿਆ ਜੇ, ਕੋਈ ਨਾ ਤੁਸੀਂ ਵੀ ਟਾਈਮ ਕੱਢ ਕੇ।
ਹਾਂ ਚੱਲ ਕੋਈ ਨੀ, ਵੇਖ ਲਾਂਗੇ, ਇਹਦੇ ਪਾਪਾ ਨੂੰ ਕਵਾਂਗੀ ਆ ਜਾਓ, ਜੇ ਆਖੇ ਲੱਗਦਾ ਤੇ ਲੈ ਕੇ ਨਹੀਂ ਆਉਂਦਾ ਭੂਆ ਸਾਨੂੰ।
ਕੋਈ ਨਾ ਟਾਈਮ ਕੱਢਣਾ ਪੈਂਦਾ, ਟਾਈਮ ਕਿਸੇ ਕੋਲ ਵੀ ਨਹੀਂ ਹੁੰਦਾ ਪੁੱਤ।
ਹਾਂ ਇਹ ਤੇ ਹੈਗਾ ਹੀ ਹੈ ਫਿਰ। ਤੇ ਭੂਆ ਨੂੰ ਸਾਰਾ ਸਮਾਨ ਲੈ ਦਿਓ ਤੇ ਚੰਗਾ ਚੇਤਾ ਨਾ ਭੁੱਲਿਆ ਜੇ ਨਾਲੇ।
ਚੱਲ ਬਹਿ ਜਾ ਭੂਆ, ਧੁੱਪ ਬਹੁਤ। ਲੈ ਦਿਆਂਗੇ, ਲੈ ਦਿਆਂਗੇ, ਬਹਿ ਜਾ।
ਹਾਂ ਭੂਆ ਨੇ ਤਾਂ ਕਹੀ ਜਾਣਾ ਨਹੀਂ ਲੈਣਾ ਨਹੀਂ ਲੈਣਾ, ਚੱਲ ਕੋਈ ਨੀ, ਮਾਨ ਤਾਂ ਨਹੀਂ ਹੁੰਦਾ।
ਨਹੀਂ ਨਹੀਂ, ਲੈ ਦਿਆਂਗੇ।
ਭੂਆ ਲੈ ਲਿਆ ਜੇ ਤੁਸੀਂ, ਹਾਂ ਆਪਦੀ ਪਸੰਦ ਦਾ ਸੂਟ ਲੈ ਲਿਆ ਜੇ ਨਾਲੇ।
ਆ ਚੰਗਾ ਪਾਲਾ, ਕੋਈ ਨਾ ਕੋਈ ਨਾ।
ਉਹ ਮੈਂ ਕਿਹਾ ਇਕੱਲੇ ਨਾਲੇ ਅਸੀਂ ਗੱਲਾਂ ਮਾਰਦੇ ਜਾਵਾਂਗੇ, ਮੋਟਰਸਾਈਕਲ ਤੇ ਛੱਡ ਆਉਣਾ ਭੂਆ ਨੂੰ।
ਹਾਂ ਚੱਲ ਕੋਈ ਨਾ, ਸੂਟ ਹੀ ਸੂਟ ਨੇ, ਮਹਾਰਾਜ ਤੁਹਾਨੂੰ ਤੰਦਰੁਸਤੀ।
ਹੋਰ ਜਾ ਕੀ ਲੱਗਾ ਭੂਆ ਲੈ।